ਵੀ ਪੈਸਾ ਆਉਂਦਾ ਠੀਕ ਹੈ, ਜੇਕਰ ਘੱਟ ਆਉਂਦਾ ਤਾਂ ਵੀ ਮੈਂ ਦੇ ਦੂੰਗਾ, ਜੇ ਨਹੀਂ ਆਉਂਦਾ ਤਾਂ ਵੀ ਮੈਂ ਦੇ ਦੂੰਗਾ, ਕਿਉਂਕਿ ਐਮਪੀ ਲੈਡ ਚੋਂ ਦੇ ਦਾਂਗੇ ਤਾਂ ਕਿ ਇਹ ਜਿਹੜਾ ਪੱਕਾ ਇੱਥੇ ਅਰੇਂਜਮੈਂਟ ਜਿਹੜਾ ਉਹ ਕੀਤਾ ਜਾ ਸਕੇ, ਕਿਉਂਕਿ ਬਾਰ-ਬਾਰ ਉਹੀ ਕਾਨੂੰਨੀ ਮਾਈਨਿੰਗ ਵੀ ਹੁੰਦੀ ਹੈ। ਤੇ ਉਹ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਜਿੱਥੇ ਤੁਸੀਂ ਤੁਹਾਨੂੰ ਜਾਗਣ ਦੀ ਲੋੜ ਆ, ਅਸੀਂ ਤੁਹਾਡੇ ਨਾਲ, ਜਿੱਥੇ ਕੋਈ ਨਹੀਂ ਕਾਬੂ ਆਉਂਦਾ ਅਸੀਂ ਤੁਹਾਡੇ ਨਾਲ ਖੜਾਂਗੇ। ਪ੍ਰਸ਼ਾਸਨ ਤਾਂ ਖੜੇਗਾ, ਉਹ ਤਾਂ ਖੜੇਗਾ ਹੀ ਖੜੇਗਾ, ਪਰ ਅਸੀਂ ਵੀ ਤੁਹਾਡੇ ਨਾਲ ਆ, ਕਿਉਂਕਿ ਜਿੰਨੀ ਗੈਰ ਕਾਨੂੰਨੀ ਮਾਈਨਿੰਗ ਵੀ ਇੱਕ ਬਹੁਤ ਵੱਡਾ ਇਹ ਜਿਹੜਾ ਇਹਦਾ ਕਾਰਨ ਰਹਿੰਦਾ।
ਜ਼ਿਆਦਾ ਕੰਢਾ ਪੰਜ ਸੱਤ ਮੀਟਰ ਜੋ ਵੀ ਆਪਣਾ ਬੰਨ ਬਣ ਜਾਣਗੇ, ਪਰ ਜਿਹੜੇ ਇਹ ਕੰਢੇ ਆ ਨਾ ਸਾਡੇ ਕੰਢੇ, ਇਹ ਭਾਵੇਂ ਕਿਸੇ ਦੀ ਮਾਲਕੀ ਵੀ ਹੋਵੇ, ਉਹਨੂੰ ਪੱਟਣ ਦੀ ਪਰਮਿਸ਼ਨ ਬਿਲਕੁਲ ਵੀ ਨਾ ਹੋਵੇ।
ਆ ਜਾਓ।
ਇਹ ਜਿਹੜਾ ਕਿਉਂਕਿ ਦਰਿਆ ਬਿਆਸ ਦਰਿਆ ਦਾ ਕੰਢਾ, ਇਹਨੂੰ ਸੌ ਮੀਟਰ ਦਾ ਘੱਟੋ ਘੱਟ ਚੌੜਾਈ ਦੇ ਦਿਓ ਵੀ ਇਹਨੂੰ ਜਿਹੜਾ ਵੀ ਪੱਟਦਾ ਉੱਤੇ ਤਿੰਨ ਸੌ ਸੱਤ ਦਾ ਪਰਚਾ ਪਾਇਆ ਜਾਵੇ ਤਾਂ ਜੋ ਸਾਡੀ ਸਾਡੀ ਜਾਨ ਬਚੀ ਜਾਵੇ।
ਇਹਦਾ ਇਹਦਾ ਕਰ ਲੈਂਦੇ ਜੋ ਵੀ ਪ੍ਰੋਵੀਜ਼ਨਸ ਹੈਗੇ ਐਸਡੀਐਮ ਸਾਹਿਬ ਦੇਖ ਲਿਓ, ਕਿਉਂਕਿ ਉਹ ਇਹਦਾ ਫੋਰੈਸਟ
ਇੰਨਾ ਕੁ ਕਰ ਦਿਓ ਸਰ।
ਹੁਸ਼ਿਆਰਪੁਰ ਤੋਂ ਸਾਂਸਦ ਡਾਕਟਰ ਰਾਜਕੁਮਾਰ ਚੱਬੇਵਾਲ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਹੇ ਸੀ। ਇਸ ਦੌਰਾਨ ਉਹ ਪਿੰਡ ਚੰਗੜਵਾਂ ਪਹੁੰਚੇ, ਜਿੱਥੇ ਇਲਾਕੇ ਦੇ ਵਿੱਚ ਹੁੰਦੀ ਗੈਰ ਕਾਨੂੰਨੀ ਮਾਈਨਿੰਗ ਨੂੰ ਲੈ ਕੇ ਹੜ੍ਹਾਂ ਦੇ ਬਣੇ ਹਾਲਾਤਾਂ ਦਾ ਮੁੱਖ ਕਾਰਨ ਦੱਸਦਿਆਂ ਏਰੀਏ ਦੇ ਲੋਕਾਂ ਨੂੰ ਕਿਹਾ ਕਿ ਤੁਹਾਨੂੰ ਜਾਗਣ ਦੀ ਲੋੜ ਹੈ ਤੇ ਪ੍ਰਸ਼ਾਸਨ ਤੁਹਾਡੇ ਨਾਲ ਹਮੇਸ਼ਾ ਖੜ੍ਹਾ ਹੈ ਤੇ ਅਸੀਂ ਵੀ ਤੁਹਾਡੇ ਨਾਲ ਖੜਾਂਗੇ। ਇਲਾਕੇ ਦੇ ਲੋਕਾਂ ਨੇ ਕਿਹਾ ਹੈ ਕਿ ਬਿਆਸ ਦਰਿਆ ਦੇ ਕੰਢੇ ਤੇ ਭਾਵੇਂ ਕਿਸੇ ਦੀ ਮਾਲਕੀ ਜ਼ਮੀਨ ਕਿਉਂ ਨਾ ਹੋਵੇ, ਉਸ ਨੂੰ ਪੁੱਟਣ ਤੇ ਪੂਰਨ ਤੌਰ ਤੇ ਪਾਬੰਦੀ ਲਾਈ ਜਾਵੇ, ਕਿਉਂਕਿ ਅਜਿਹਾ ਕਰਨ ਦੇ ਨਾਲ ਹੜ੍ਹਾਂ ਦੇ ਹਾਲਾਤ ਪੈਦਾ ਹੋਏ ਨੇ। ਜੇਕਰ ਕੋਈ ਅਜਿਹਾ ਕਰਨ ਤੋਂ ਗੁਰੇਜ਼ ਨਹੀਂ ਕਰਦਾ ਤਾਂ ਉਸ ਤੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ, ਤਾਂ ਜੋ ਦੇਖਾ ਦੇਖੀ ਲੋਕ ਅਜਿਹਾ ਨਾ ਕਰਨ ਤੇ ਹੜ੍ਹ ਵਰਗੀ ਸਥਿਤੀ ਨਾ ਬਣੇ। ਰਾਜਕੁਮਾਰ ਚੱਬੇਵਾਲ ਨੇ ਇਹ ਵੀ ਕਿਹਾ ਹੈ ਕਿ ਏਰੀਏ ਦੇ ਸਾਰੇ ਪਿੰਡ ਰਲ ਕੇ ਇੱਕ ਕਮੇਟੀ ਬਣਾਉਣ ਤੇ ਗੈਰ ਕਾਨੂੰਨੀ ਮਾਈਨਿੰਗ ਦੇ ਖਿਲਾਫ ਦਿਨ ਰਾਤ ਪਹਿਰਾ ਦੇਣ।
ਵਧੀਆ ਕੰਮ ਕੀਤਾ। ਔਰ ਮੈਂ ਸਭ ਤੋਂ ਪਹਿਲਾਂ ਸਾਡੇ ਜਿਹੜੇ ਇਸ ਹਲਕੇ ਦੇ ਇੰਚਾਰਜ ਸਰਦਾਰ ਗੁਰਧਿਆਨ ਸਿੰਘ ਮੁਲਤਾਨੀ ਜੀ, ਐਸਡੀਐਮ ਸਾਹਿਬ ਮੇਰੇ ਨਾਲ ਨੇ, ਡੀਐਸਪੀ ਸਾਹਿਬ ਮੇਰੇ ਨਾਲ ਨੇ, ਸਾਡੀ ਸਮੁੱਚੀ ਟੀਮ ਜਿੰਨੀ ਵੀ ਇੱਥੇ ਮੌਜੂਦ ਆ, ਇਹਨਾਂ ਦੀ ਰਹਿਨਮਾਈ ਹੇਠ ਕਾਫੀ ਵਧੀਆ ਕੰਮ ਜਿਹੜਾ ਕੀਤਾ ਗਿਆ। ਜੇਕਰ ਮੈਂ ਸਮਝਦਾ ਕਿ ਤੁਸੀਂ ਸਮੇਂ ਸਿਰ ਇਹ ਜਿਹੜਾ ਸਟੈਪ ਨਾ ਲਿਆ ਹੁੰਦਾ ਤੇ ਵੀਹ ਪੱਚੀ ਪਿੰਡਾਂ ਦਾ ਨੁਕਸਾਨ ਹੋਣਾ ਸੀ। ਸੋ ਤੁਹਾਡਾ ਬਹੁਤ ਧੰਨਵਾਦ ਆ ਸਾਰਿਆਂ ਦਾ। ਔਰ ਹੁਣੇ ਐਸਡੀਓ ਸਾਹਿਬ ਜਿਹੜੇ ਐਸਡੀਓ ਡਰੇਨੇਜ ਡਿਪਾਰਟਮੈਂਟ ਤੋਂ ਨੇ, ਉਹਨਾਂ ਨਾਲ ਗੱਲਬਾਤ ਹੋਈ ਹੈ ਔਰ ਉਹਨਾਂ ਨੇ ਸਾਰਾ ਐਸਟੀਮੇਟ ਜਿਸ ਤਰ੍ਹਾਂ ਦੱਸਿਆ ਉਹਨਾਂ ਨੇ ਕਿ ਸਾਡੇ ਸੀਐਮ ਸਾਹਿਬ ਮੁਲਤਾਨੀ ਸਾਹਿਬ ਨੇ ਦੱਸਿਆ ਕਿ ਪਿਛਲੀ ਪਿੱਛੇ ਟਾਂਡੇ ਜਦੋਂ ਆਏ ਸੀ ਤਾਂ ਉਸ ਤੋਂ ਬਾਅਦ ਉਹਨਾਂ ਨੇ ਸਾਰੇ ਕੰਮਾਂ ਦਾ ਜਿੰਨੇ ਵੀ ਜਿੱਥੇ ਵੀ ਇਸ ਤਰ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੇ ਸਾਰਾ ਜਿੰਨਾ ਵੀ ਡਿਟੇਲ ਮੰਗ ਲਈ ਹੈ ਤੇ ਇਹਨਾਂ ਨੇ ਗੂਗਲ ਸ਼ੀਟ ਤੇ ਸਾਰੀਆਂ ਡਿਟੇਲ ਜਿਹੜੀਆਂ ਪਾਤੀਆਂ। ਤੇ ਇੱਥੇ ਵੀ ਜਿਹੜੇ ਤਿੰਨ ਚਾਰ ਜਗ੍ਹਾ ਜਿਹੜੀਆਂ ਸੈਂਸਿਟਿਵ ਨੇ, ਜਿੱਥੇ ਸਾਨੂੰ ਲੱਗਦਾ ਵੀ ਪ੍ਰੋਬਲਮ ਆ ਸਕਦੀ ਹੈ, ਤੇ ਉੱਥੇ ਇਹਨਾਂ ਨੇ ਪੱਕਾ ਉਹਨਾਂ ਨੂੰ ਬਣਾਉਣ ਦੇ ਲਈ ਸਾਰਾ ਅਸ਼ੋਰ ਕੀਤਾ। ਤੇ ਬਾਕੀ ਜਿੰਨਾ ਵੀ ਪੈਸਾ ਆਉਂਦਾ ਠੀਕ ਹੈ, ਜੇਕਰ ਘੱਟ ਆਉਂਦਾ ਤਾਂ ਵੀ ਮੈਂ ਦੇ ਦੂੰਗਾ, ਜੇ ਨਹੀਂ ਆਉਂਦਾ ਤਾਂ ਵੀ ਮੈਂ ਦੇ ਦੂੰਗਾ, ਕਿਉਂਕਿ ਐਮਪੀ ਲੈਡ ਚੋਂ ਦੇ ਦਾਂਗੇ ਤਾਂ ਕਿ ਇਹ ਜਿਹੜਾ ਪੱਕਾ ਇੱਥੇ ਅਰੇਂਜਮੈਂਟ ਜਿਹੜਾ ਉਹ ਕੀਤਾ ਜਾ ਸਕੇ, ਕਿਉਂਕਿ ਬਾਰ-ਬਾਰ ਉਹੀ ਇੱਕ ਡਰ ਬਣਿਆ ਰਹਿੰਦਾ ਹਮੇਸ਼ਾ ਕਿ ਜਦੋਂ ਹੜ੍ਹ ਆ ਗਿਆ ਜਾਂ ਬਾਰਿਸ਼ਾਂ ਹੋ ਗਈਆਂ ਤਾਂ ਕੀ ਬਣੇਗਾ। ਬਾਕੀ ਜਿਹੜੇ ਜਿੱਥੇ ਗੈਰ ਕਾਨੂੰਨੀ ਮਾਈਨਿੰਗ ਵੀ ਹੁੰਦੀ ਹੈ ਤੇ ਉਹ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਜਿੱਥੇ ਤੁਸੀਂ ਤੁਹਾਨੂੰ ਜਾਗਣ ਦੀ ਲੋੜ ਆ, ਅਸੀਂ ਤੁਹਾਡੇ ਨਾਲ, ਜਿੱਥੇ ਕੋਈ ਨਹੀਂ ਕਾਬੂ ਆਉਂਦਾ ਅਸੀਂ ਤੁਹਾਡੇ ਨਾਲ ਖੜਾਂਗੇ। ਪ੍ਰਸ਼ਾਸਨ ਤਾਂ ਖੜੇਗਾ, ਉਹ ਤਾਂ ਖੜੇਗਾ ਹੀ ਖੜੇਗਾ, ਪਰ ਅਸੀਂ ਵੀ ਤੁਹਾਡੇ ਨਾਲ ਆ, ਕਿਉਂਕਿ ਜਿੰਨੀ ਗੈਰ ਕਾਨੂੰਨੀ ਮਾਈਨਿੰਗ ਵੀ ਇੱਕ ਬਹੁਤ ਵੱਡਾ ਇਹ ਜਿਹੜਾ ਇਹਦਾ ਕਾਰਨ ਰਹਿੰਦਾ।
ਸਰ ਇੱਕ ਪੁਆਇੰਟ ਬੋਲਣਾ
ਸਾਰਾ ਚੱਕਰ ਹੀ ਇਹ ਬਣਿਆ ਜੀ, ਬਾਕੀ ਗੱਲ
ਜੀ।
ਇੱਕ ਇੱਕ ਸਰ, ਇੱਕ ਪੁਆਇੰਟ ਬੋਲਣਾ ਸਰ, ਜਿਹੜੀ ਨਾ ਇਹ ਬਿਆਸ ਦਰਿਆ ਦਾ ਕੰਢਾ ਪੰਜ ਸੱਤ ਸੌ ਮੀਟਰ ਜੋ ਵੀ ਆਪਣਾ ਬੰਨ ਬਣ ਜਾਣਗੇ, ਪਰ ਜਿਹੜੇ ਇਹ ਕੰਢੇ ਆ ਨਾ ਸਾਡੇ ਕੰਢੇ, ਇਹ ਭਾਵੇਂ ਕਿਸੇ ਦੀ ਮਾਲਕੀ ਵੀ ਹੋਵੇ, ਉਹਨੂੰ ਪੱਟਣ ਦੀ ਪਰਮਿਸ਼ਨ ਬਿਲਕੁਲ ਵੀ ਨਾ ਹੋਵੇ।
ਹਾਂ ਆ ਜਾਓ,
ਇਹ ਜਿਹੜਾ ਕਿਉਂਕਿ ਦਰਿਆ ਬਿਆਸ ਦਰਿਆ ਦਾ ਕੰਢਾ, ਇਹਨੂੰ ਸੌ ਮੀਟਰ ਦਾ ਘੱਟੋ ਘੱਟ ਚੌੜਾਈ ਦੇ ਦਿਓ ਵੀ ਇਹਨੂੰ ਜਿਹੜਾ ਵੀ ਪੱਟਦਾ ਉੱਤੇ ਤਿੰਨ ਸੌ ਸੱਤ ਦਾ ਪਰਚਾ ਪਾਇਆ ਜਾਵੇ ਤਾਂ ਜੋ ਸਾਡੀ ਸਾਡੀ ਜਾਨ ਬਚੀ ਰਵੇ।
ਇਹਦਾ ਇਹਦਾ ਕਰ ਲੈਂਦੇ ਜੋ ਵੀ ਪ੍ਰੋਵੀਜ਼ਨਸ ਹੈਗੀ ਐਸਡੀਐਮ ਸਾਹਿਬ ਦੇਖ ਲਿਓ, ਕਿਉਂਕਿ ਉਹ ਇਹਦਾ ਫੋਰੈਸਟ ਵੀ ਆਏਗਾ, ਕੁਝ
ਇੰਨਾ ਕੁ ਕਰ ਦਿਓ ਸਰ, ਤੁਹਾਡੇ ਆ ਸਾਰਾ ਕੁਝ ਹੀ
ਕੋਈ ਨਹੀਂ, ਕੱਲ ਨੂੰ
ਕੁਝ ਤੁਹਾਡਾ ਸੈਂਟਰ ਗਵਰਨਮੈਂਟ ਦੇ ਅੰਡਰ ਵੀ ਆਏਗਾ, ਯੂਨੀਅਨ ਗਵਰਨਮੈਂਟ ਦੇ
ਸਰ। ਸਾਡਾ ਭਰਾ ਹੁਣ ਆ ਨਹੀਂ ਸਕਿਆ ਤੁਹਾਡੇ ਕੋਲ, ਨਹੀਂ ਤਾਂ ਉਹਨੇ ਸਾਰਾ ਕੁਝ ਤੁਹਾਨੂੰ ਆਪ ਹੀ ਦੱਸਣਾ ਹੈਗਾ।
ਅੰਡਰ। ਤੇ ਕੋਈ ਨਹੀਂ, ਆਪਾਂ ਇਹ ਸਾਰਾ ਦੇਖ ਕੇ ਤੇ ਤੁਸੀਂ, ਕਿਉਂਕਿ ਗੱਲ ਠੀਕ ਹੈ ਤੁਹਾਡੀ, ਜਦੋਂ ਕੰਢੇ ਪੱਟਦੇ ਫਿਰ ਉਸ ਤੋਂ ਉਹਦੇ ਹਿਸਾਬ ਨਾਲ ਪ੍ਰੋਬਲਮ।
ਜੇ ਆ ਹੁਣ ਪੱਟ ਅਗਲਾ ਪੱਟਿਆ ਜਾਊਗਾ ਤਾਂ ਅਸੀਂ
ਕੰਢੇ ਨਾ ਪੱਟੇ ਜਾਣ ਤਾਂ ਪ੍ਰੋਬਲਮ ਆ ਹੀ ਨਹੀਂ ਸਕਦੀ।
ਹਾਂ ਹੂੰ
ਕੋਈ ਫਾਇਦਾ ਨਹੀਂ ਬੰਨ।
ਜੇ ਇੱਥੋਂ ਜੇ ਇੱਥੋਂ ਸੌ ਮੀਟਰ ਨਾ ਪੱਟਿਆ ਹੁੰਦਾ,
ਕੋਈ ਨੀ, ਹੁਣ ਹੁਣ ਪੱਟਣਗੇ। ਹਾਂਜੀ ਹਾਂਜੀ
ਇਹ ਗੱਲਾਂ
ਦੇਖੋ
ਬੰਨ ਲਾਉਣ ਦੀ ਲੋੜ ਹੀ ਨਹੀਂ ਪੈਣੀ।
ਬਸ ਬਸ ਆ ਜਾ।
ਇਹ ਸਰ ਗੱਲਾਂ ਪ੍ਰੀਤਮ ਨੇ ਕਰਨੀਆਂ ਸੀ ਤੁਹਾਡੇ ਨਾਲ, ਇਹ ਆ ਨਹੀਂ ਸਕਿਆ
ਇੱਕ ਪ੍ਰਧਾਨ ਜੀ, ਆਪਣੇ ਜਿੰਨੇ ਵੀ ਤੁਹਾਡੇ ਪਿੰਡ ਆ, ਇਹਨਾਂ ਦੀ ਇੱਕ ਕਮੇਟੀ ਬਣਾਓ, ਜੇ ਕੋਈ ਜੇ ਕੋਈ ਪ੍ਰੋਬਲਮ ਕਰਦਾ ਉਹਨੂੰ ਰੋਕੋ, ਜੇ ਫਿਰ ਵੀ ਨਹੀਂ ਹਟਦਾ ਫਿਰ ਸਾਨੂੰ ਦੱਸੋ।
ਸਰ। ਸਰ ਸਾਡੇ ਕੋਲ ਇੰਨਾ ਸਰਮਾਇਆ ਨਹੀਂ ਹੈਗਾ ਪੈਸਿਆਂ ਦਾ, ਕਰੀਏ ਕਮੇਟੀ
ਤੁਸੀਂ ਨਾ ਹੋਵੇ ਸਰਮਾਇਆ, ਕਮੇਟੀ ਤਾਂ ਬਣਾ ਹੀ ਸਕਦੇ ਨਾ,
ਹਾਂਜੀ ਹਾਂਜੀ
ਤਾਂ ਸਾਰੀ
ਦੇਖ ਰੇਖ ਤਾਂ ਕਰ ਹੀ ਸਕਦੇ ਨਾ, ਦਿਨ ਰਾਤ ਤਾਂ ਜਾਗਿਆ ਜਾ ਹੀ ਸਕਦਾ। ਤੁਸੀਂ
ਨਹੀਂ, ਤੁਹਾਡੇ
ਆ ਇੰਨਾ ਕੁ
ਪਹਿਰਾ ਦਿਓ, ਅਸੀਂ ਤੁਹਾਡੇ ਨਾਲ ਆ।
ਤੁਸੀਂ ਹੱਥ ਦਿਓ, ਅਸੀਂ ਤਾਂ ਇਹ ਤਾਂ ਸਾਡੇ ਮਿੰਟਾਂ ਦਾ ਕੰਮ।
ਕਿਰਪਾ ਕਰ ਦਿਓ, ਇਹ ਪੱਕਾ ਹੀ।